ਲਓ ਜੀ, ਲਓ ਜੀ, ਲੇਵੇ ਦੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ,
ਚੱਪਲੀ ਦਾ ਬਲੀ।
ਕੋਈ ਗੱਲ ਨੀ, ਕੋਈ ਗੱਲ ਨਹੀਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਭਰਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ, ਬਰਨਾਲਾ।
ਜ਼ਿਲ੍ਹਾ? ਹਾਂਜੀ, ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਵੀਰੇ?
ਬੈਡ ਵੀਰੇ ਤੀਜੇ ਸੂਏ ਸੂਈ ਵੀ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ, ਆਪਾਂ ਤਾਂ ਤੀਜਾ ਹੀ ਕਹਾਂਗੇ।
ਠੀਕ ਆ। ਤੇ ਬੌਲਾ ਕਿੰਨਾ ਕਾ?
ਬੌਲਾ ਹੋਊ ਥੱਲੇ ਵੀਰੇ ਗਿਆਰਾਂ ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਹੋ ਗਿਆ ਜੀ।
ਤੀਜੇ ਦਿਨ। ਨਾੜੂਆ ਬੱਸੇ ਦਾ ਨਾਲ ਆ ਭਰਾ, ਦੇਖ ਸਕਦੇ ਹੋ ਬੱਚੇ ਦਾ।
ਹਾਂਜੀ,
ਲਓ ਜੀ, ਤੁਹਾਨੂੰ ਜ਼ੂਮ ਕਰਕੇ ਵਿਖਾ।
ਕਹਿ ਕੇ ਦਿੱਤੀ ਹੈਗੀ ਆਪਾਂ ਨੂੰ ਵੀਹ ਬਾਈ ਕਿਲੋ, ਆਪਾਂ ਅਠਾਰਾਂ ਕੁ ਕਿਲੋ ਕਹਿ ਕੇ ਦੇਣੀ ਹੈ।
ਠੀਕ ਆ, ਠੀਕ ਆ ਜੀ। ਤੇ ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਨਾੜੂਆ ਨਾਲ ਆ ਬੱਚੇ ਦਾ, ਬੱਸਾ ਮਗਰ ਹਨਾ, ਬੱਸਾ ਜੀ ਮਗਰ।
ਹੂੰ, ਬਸ ਆ।
ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ, ਲੇਵੇ ਦੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਦੇਖੀ ਬਈ ਯਾਰ,
ਤੇਰੀ ਭੈਣ ਚੱਪਲੀ ਦਾ ਬਲੀ।
ਕੋਈ ਗੱਲ ਨੀ, ਕੋਈ ਗੱਲ ਨੀ, ਠੀਕ ਹੈ, ਆ ਜਾਣਾ, ਲੈ ਚੱਲ ਬਸ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਲੇਵਾ ਬਹੁਤ ਸੋਹਣਾ। ਲਓ ਜੀ, ਥਣ ਥੁਣ ਬਹੁਤ ਸੋਹਣੇ ਆ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ, ਗੁਲਾਬੀ ਥਣ ਆ ਭਰਾ। ਗੁਰਦੀਪ ਭਾਈ, ਰੇਟ ਤਾਂ ਜਾਇਜ਼ ਜਿਹਾ ਖਿੱਚ ਕੇ ਦੇਣ ਲੈਣ ਜਿਹੜਾ ਕੰਮ ਬਸ ਕਰ।
ਰੇਟ ਯਾਰ ਊਂ ਤਾਂ ਕਰਾਉਣਾ ਸੱਠ ਕਰਾ ਲਓ, ਬਾਹਠ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਬਵੰਜਾ ਹਜ਼ਾਰ ਦੀ ਬੈਠ ਦੇ ਦੇ।
ਹਾਂ, ਬਵੰਜਾ ਹਜ਼ਾਰ ਦੀ ਭਰਾ ਬਾਈ ਕਹਿੰਦਾ ਦੇ ਦਾਂਗੇ ਬੈੜ।
ਹਾਂ,
ਠੀਕ ਆ ਜੀ, ਚੈੱਕ ਕਰ ਸਕਦੇ ਹੋ। ਧਾਰਾਂ ਵੀ ਮਾਰਨੀ?
ਧਾਰਾਂ ਮਾਰ ਦਿੰਦੇ ਤੂੰ
ਮਾਰ ਦੋ, ਮਾਰ ਦੋ, ਧਾਰਾਂ ਮਾਰ ਦੋ, ਚੈੱਕ ਕਰਵਾ ਦੋ। ਲਓ ਜੀ,
ਬੜਾ ਨਿਆਣਾ ਵਾਲਾ।
ਲਓ ਜੀ, ਬਾਈ ਕਹਿੰਦਾ ਨਿਆਣਾ ਪਾ ਕੇ ਧਾਰਾਂ ਮਾਰ ਹੀ ਦਿੰਦੇ ਆ, ਤੁਹਾਨੂੰ ਦਿਖਾ ਦਿੰਦੇ ਆ ਜੀ। ਲਓ ਜੀ, ਕਈ ਵਾਰਾਂ ਕਿਸੇ ਨੇ ਵੀਰ ਨੇ ਆਨਲਾਈਨ ਖਰੀਦਣੀ ਆ। ਮਾਰ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਮਗਰਲੇ ਥਣਾਂ ਤੋਂ ਮੂਹਰਲੇ ਚ ਮਾਰ ਦੇ ਬਈ ਯਾਰ। ਲਓ ਜੀ, ਠੀਕ ਆ ਭਰਾ, ਬਸ ਕਰੋ ਜੀ, ਬਸ ਕਰੋ। ਲਓ ਜੀ, ਠੀਕ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.